ਇਸ ਵੇਲੇ ਦੀ ਵੱਡੀ ਖਬਰ ਜਿਹੜੀ ਆ ਉਹ ਦਿੱਲੀ ਤੋਂ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ ਦਿੱਲੀ ਦੇ ਲਾਲ ਕਿਲੇ ਦੇ ਨਜ਼ਦੀਕ ਇੱਕ ਕਾਰ ਦੇ ਵਿੱਚ ਵੱਡਾ ਬਲਾਸਟ ਹੋਇਆ ਹੈ। ਦੱਸਦੀ ਹੈ ਕਿ ਬਲਾਸਟ ਇੰਨਾ ਜ਼ਬਰਦਸਤ ਸੀਗਾ ਕਿ ਇਸ ਦੇ ਵਿੱਚ 8 ਲੋਕਾਂ ਦੀ ਜਿਹੜੀ ਆ ਮੌਤ ਹੋਈ ਜਿਹੜੀ ਉਹ ਦੱਸੀ ਜਾ ਰਹੀ ਹੈ ਔਰ ਅਣਗਿਣਤ ਜਿਹੜੀਆਂ ਨੇ ਗੱਡੀਆਂ ਉਹ ਵੀ ਨੁਕਸਾਨੀਆਂ ਗਈਆਂ ਨੇ। ਮੌਕੇ ਦੇ ਉੱਤੇ ਮੌਜੂਦ ਲੋਕਾਂ ਵੱਲੋਂ ਦੱਸਿਆ ਗਿਆ ਕਿ ਧਮਾਕਾ ਇੰਨਾ ਜ਼ਬਰਦਸਤ ਸੀਗਾ ਕਿ ਜਿਹੜੇ ਲੋਕਾਂ ਦੀਆਂ ਜਿਹੜੀਆਂ ਡੈੱਡ ਬੋਡੀਆਂ ਦੇ ਜਿਹੜੇ ਉਹ ਚਿੱਥੜੇ ਤੱਕ ਜਿਹੜੇ ਉੱਡ ਗਏ, ਤਾਂ ਦੂਰ ਦੂਰ ਤੱਕ ਜਿਹੜੇ ਬੋਡੀ ਪਾਰਟਸ ਉਹ ਜਾ ਕੇ ਡਿੱਗੇ ਨੇ। ਤਾਂ ਬਹੁਤ ਵੱਡਾ ਜਿਹੜਾ ਆ ਇਹ ਧਮਾਕਾ ਹੋਇਆ ਹੈ। ਹਾਲਾਂਕਿ ਇਹ ਧਮਾਕਾ ਦੇ ਜੇ ਦੱਸ ਦਈਏ ਕਿ ਇਸ ਧਮਾਕੇ ਦੇ ਬਾਰੇ ਹਜੇ ਕੋਈ ਜਾਣਕਾਰੀ ਨਹੀਂ ਹੈ ਕਿ ਇਹ ਆਖਿਰਕਾਰ ਧਮਾਕਾ ਕਿਸ ਚੀਜ਼ ਦੇ ਨਾਲ ਹੋਇਆ ਹੈ, ਕਿਸ ਚੀਜ਼ ਦਾ ਹੋਇਆ, ਇਸ ਦੇ ਬਾਰੇ ਹਜੇ ਕੋਈ ਜਾਣਕਾਰੀ ਨਹੀਂ ਹੈ। ਤਾਂ ਮੌਕੇ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਹਫੜਾ ਦਫੜੀ ਦਾ ਜਿਹੜਾ ਮਾਹੌਲ ਆ ਉਹ ਮੌਕੇ ਦੇ ਉੱਤੇ ਬਣਿਆ ਹੋਇਆ, ਕਿਉਂਕਿ ਭੱਜ ਰਹੇ ਨੇ ਲੋਕ, ਕਿਉਂਕਿ ਵੱਡਾ ਬਲਾਸਟ ਜਿਹੜਾ ਆ ਦਿੱਲੀ ਦੇ ਲਾਲ ਕਿਲੇ ਦੇ ਨਜ਼ਦੀਕ ਹੋਇਆ। ਦੱਸਿਏ ਕਿ ਬੇਹੱਦ ਹੀ ਵਿਅਸਤ ਜਿਹੜਾ ਇਹ ਏਰੀਆ ਰਹਿੰਦਾ ਆ, ਚਹਿਲ ਕਦਮੀ ਜਿਹੜੀ ਲੋਕਾਂ ਦੀ ਆ ਬਹੁਤ ਜ਼ਿਆਦਾ ਜਿਹੜੀ ਆ ਇਸ ਏਰੀਏ ਦੇ ਵਿੱਚ ਰਹਿੰਦੀ ਹੈ। ਤਾਂ ਇੱਕ ਪਾਰਕਿੰਗ ਦੇ ਵਿੱਚ ਜਿਹੜੀ ਇੱਕ ਕਾਰ ਖੜੀ ਹੋਈ ਸੀ ਤਾਂ ਜ਼ਬਰਦਸਤ ਬਲਾਸਟ ਹੋ ਜਾਂਦਾ, ਜਿਸ ਦੇ ਕਾਰਨ ਕਈ ਕਾਰਾਂ ਜਿਹੜੀਆਂ ਨੁਕਸਾਨੀਆਂ ਗਈਆਂ ਨੇ ਤਾਂ ਔਰ 8 ਲੋਕਾਂ ਦੀ ਜਿਹੜੀ ਆ ਉਹ ਮੌਤ ਦੱਸੀ ਜਾ ਰਹੀ ਹੈ ਕਿ ਹੋ ਚੁੱਕੀ ਹੈ। ਤਾਂ ਮੌਕੇ ਦੇ ਉੱਤੇ ਦਿੱਲੀ ਪੁਲਿਸ ਵੀ ਪਹੁੰਚ ਚੁੱਕੀ ਹੈ ਤਾਂ ਪੁਲਿਸ ਵੱਲੋਂ ਪੂਰੇ ਮਾਮਲੇ ਦੀ ਜਿਹੜੀ ਉਹ ਜਾਂਚ ਕੀਤੀ ਜਾ ਰਹੀ ਹੈ।